ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਜੀਤ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਸੀਂ ਬੋਲਦੇ ਹਾਂ ਜੀ mourmandi dashmeshnagr ਗਲੀ ਨੰਬਰ ਦੋ ਤੇ ਜ਼ਿਲ੍ਹਾ ਸਾਡਾ ਬਠਿੰਡਾ ਜੀ। ਅੱਜ ਆਪਣੇ ਕੋਲੇ ਨਾ ਬਚੇ ਕੁਚੇ ਕੁਛ ਪੀਸ ਜੇ ਪਏ ਆ, ਕੋਈ ਛੋਟੇ ਆ ਕੋਈ ਵੱਡੇ ਆ। ਮੈਂ ਸੋਚਿਆ ਇਹਦੀ ਵੀਡੀਓ ਪਾ ਦਈਏ ਪਾ ਦਈਏ ਹਨਾ, ਤੇ ਵਿਕ ਜਾਣਗੇ। ਵੀ ਕਈਆਂ ਦੇ ਛੋਟੇ ਬੱਚੇ ਹੁੰਦੇ ਆ ਜਾਂ ਬੱਚਿਆਂ ਵਾਸਤੇ ਕੋਈ ਛੋਟਾ ਪੀਸ ਚਾਹੀਦਾ ਹੁੰਦਾ, ਉਹਨਾਂ ਨੂੰ ਬਹੁਤ ਫਾਇਦਾ ਹੁੰਦਾ ਜਦੋਂ ਵੱਡੇ ਪੀਸ ਮੰਗਵਾਉਂਦੇ ਤੇ ਨਾਲ ਛੋਟਾ ਪੀਸ ਮੰਗਾ ਸਕਦੇ ਆ। ਲਓ ਜੀ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਆ ਕੁਛ ਜੋਰਜੱਟ ਦੇ ਆ ਜੀ, ਕੁਛ ਸਰਦੀਆਂ ਵਾਲੇ, ਸਾਰਾ ਕੁਛ ਹੀ ਦਿਖਾਉਣੇ ਤੁਹਾਨੂੰ ਜੀ। ਆ ਲਓ, ਇਹ ਆ ਗਿਆ ਜੀ ਜੋਰਜੱਟ, ਇਹ ਇੱਕੋ ਹੀ ਪੀਸ ਹੈ ਜੀ। ਇਹਦੇ ਨੀਚੇ ਐਵੇਂ ਫੁੱਲ ਆ। ਜੇ ਤੁਸੀਂ ਬੱਚੇ ਦੀ ਫਰਾਕ ਬਣਾਉਣੀ ਹੈ ਜਾਂ ਤੁਸੀਂ ਬੱਚੇ ਦਾ ਕੋਈ ਕੋਈ ਵੀ ਚੀਜ਼ ਬਣਾਉਣੀ ਹੈ ਤਾਂ ਇਹ ਉਹਦੇ ਲਈ ਹੈ। ਇਹ ਪੀਸ ਹੈ ਜੀ ਸਿਰਫ ਇੱਕ ਸੌ ਤੀਹ ਰੁਪਏ ਦਾ, ਢਾਈ ਮੀਟਰ ਦਾ ਇਹ ਪੀਸ ਰਹਿਣ ਵਾਲਾ ਜੀ, ਸਿਰਫ ਇੱਕ ਸੌ ਤੀਹ ਦਾ ਜੀ। ਆਹ ਪੀਸ ਆਪਣੇ ਕੋਲ ਇੱਕੋ ਜਿਹੇ ਦੋ ਹੈਗੇ ਆ ਜੀ, ਇਹ ਵੀ ਜੋਰਜੱਟ ਦਾ। ਇਹ ਪੀਸ ਹੈ ਜੀ ਸੌ ਰੁਪਏ ਦਾ। ਜਿਵੇਂ ਜਿਵੇਂ ਪੀਸ ਕੱਪੜਾ ਹੁੰਦਾ ਜੀ ਉਹਦੇ ਹਿਸਾਬ ਨਾਲ ਹੁੰਦਾ, ਪਰ ਇਹ ਨਾ ਕਿਹੋ ਵੀ ਮਾੜਾ ਹੋਊਗਾ, ਮਾੜਾ ਨਹੀਂ ਹੋਊਗਾ ਜੀ, ਬਸ ਕੱਪੜੇ ਦੇ ਰੇਟ ਦਾ ਫਰਕ ਹੁੰਦਾ ਜੀ। ਇਹ ਵੀ ਜੋਰਜੱਟ ਹੈ ਜੀ, ਆ ਦੇਖੋ, ਇਹ ਦੋ ਪੀਸ ਹੈ ਜੀ। ਇਹ ਹੈ ਜੀ ਸੌ ਦਾ ਇੱਕ ਪੀਸ, ਸਿਰਫ ਸੌ ਦਾ ਜੀ। ਆਹ ਪੀਸ ਵੀ ਆਪਣੇ ਕੋਲੇ ਓਨਲੀ ਵਨ ਹੈ ਜੀ, ਜਾਣੀ ਕਿ ਇੱਕੋ ਹੀ ਪੀਸ ਹੈ। ਇਹ ਸ਼ਰਟ ਪੀਸ ਹੈ ਜੀ, ਢਾਈ ਮੀਟਰ ਹੈ। ਹਲੋ ਪਰਪਲ, ਹਲੋ ਜੀ, ਇਹਦੇ ਆ ਬਾਜੂ ਦੇ ਫੁੱਲ ਆ ਜੂਗਾ, ਸ਼ਰਟ ਬਣਾਉਂਗੇ। ਇਹ ਪਰਪਲ ਹੈ ਤੇ ਇਹਦੇ ਨਾਲ ਤੁਸੀਂ ਕੋਈ ਵੀ ਸਲਵਾਰ ਬਣਾ ਕੇ ਪਾ ਸਕਦੇ ਹੋ, ਵਾਈਟ ਵੀ ਪਾ ਸਕਦੇ ਹੋ। ਆ ਲਓ ਜੀ, ਇਹ ਜੋਰਜੱਟ ਦਾ ਸਿਰਫ ਡੇਢ ਸੌ ਦਾ ਪੀਸ ਹੈ ਜੀ। ਤੇ ਆ ਆ ਗਿਆ ਜੀ ਵਾਈਟ, ਕਿੱਧਰ ਗਿਆ ਇਹਦਾ ਮੂੰਹ ਸਿਰ ਹੀ ਨਹੀਂ ਦੀਂਹਦਾ। ਆ ਗਿਆ ਜੀ, ਇਹ ਆ ਗਿਆ ਜੀ ਵਾਈਟ। ਇਹ ਵੀ ਦੋ ਪੀਸ ਹੈਗੇ ਆ, ਇੱਕ ਲਓ ਦੋ ਲਓ ਤੁਹਾਡੀ ਮਰਜ਼ੀ ਆ। ਢਾਈ ਮੀਟਰ ਦਾ ਪੀਸ ਰਹੂਗਾ ਜੀ। ਆ ਦੇਖੋ ਜੀ, ਨੀਚੇ ਘੇਰੇ ਤੇ ਇਹਦੇ ਆ ਗਿਆ ਜੀ ਚਿੱਟਾ ਫੁੱਲ। ਆ ਲਓ ਜੀ, ਇਹ ਆ ਗਿਆ ਜੀ ਵਾਈਟ, ਇਹਦੇ ਘੇਰੇ ਤੇ ਆਊਗਾ ਆਹ ਫੁੱਲ ਤੇ ਆ ਇਹਦੇ ਨਾਲ ਆਊਗੀ ਜੀ ਇਹਦੀ ਫੁੱਲ ਵਾਲੀ ਬਾਜੂ। ਸੌਫਟ ਜੋਰਜੱਟ ਹੈ, ਪਿਓਰ ਜੋਰਜੱਟ ਹੈ, ਜਿਹੜੀ ਤੁਸੀਂ ਮਾਰਕੀਟ ਚੋਂ ਛੇ ਸੱਤ ਸੌ ਦੀ ਲੈਂਦੇ ਹੋ ਨਾ ਜੀ, ਉਹ ਜੋਰਜੱਟ ਹੈ ਇਹ। ਤੇ ਸ਼ਰਟ ਮਿਲਣੀ ਹੈ ਤੁਹਾਨੂੰ ਸਿਰਫ ਇੱਕ ਸੌ ਪੰਜਾਹ ਰੁਪਏ ਦੀ, ਜਾਣੀ ਕਿ ਡੇਢ ਸੌ ਰੁਪਏ ਦੀ ਇੱਕ ਸ਼ਰਟ ਹੈ। ਦੋ ਲੈਣੀਆਂ ਦੋ ਲੈ ਸਕਦੇ ਹੋ। ਅਗਰ ਤੁਸੀਂ ਦੋ ਲਓਗੇ ਤਾਂ ਜਿਹੜਾ ਆਹ ਫੁੱਲ ਆ ਨਾ ਜੀ, ਇਹ ਇੱਕੋ ਜਿਹੇ ਫੁੱਲ ਤੁਸੀਂ ਨੀਚੇ ਪਾਂਚਾਂ ਦੇ ਪਲਾਜੋ ਤੇ ਲਿਆ ਕੇ ਤੇ ਸ਼ਰਟਾਂ ਤੇ ਲਿਆ ਕੇ ਇਹਨੂੰ ਤਿਆਰ ਕਰ ਸਕਦੇ ਹੋ। ਜਿਹੜਾ ਆਹ ਫੁੱਲ ਆ ਜੀ, ਪਲਾਜੋ ਤੇ ਵੀ ਆ ਜਾਂਦਾ ਹੈ। ਇਹ ਦੋ ਪੀਸ ਹੈ ਜੀ, ਸਿਰਫ ਇੱਕ ਸੌ ਪੰਜਾਹ ਰੁਪਏ ਦਾ ਇੱਕ ਜੀ। ਅਗਲਾ ਆ ਗਿਆ ਜੀ ਬਲੈਕ, ਸੇਮ ਪ੍ਰੋਸੈਸ ਹੈ ਬਲੈਕ ਦਾ ਵੀ। ਜੇ ਇਹ ਦੋ ਪੀਸ ਹੈ, ਜੇ ਤੁਸੀਂ ਦੋ ਵੀ ਲੈਂਦੇ ਹੋ ਤਾਂ ਇੱਕ ਪੌਂਚਿਆਂ ਤੇ ਆ ਜਾਊਗਾ ਜੀ ਤੇ ਇੱਕ ਤੁਸੀਂ ਘੇਰਿਆਂ ਤੇ ਲੈ ਸਕਦੇ। ਦੋ ਪੀਸ ਲੈਣੇ ਆ, ਦੋ ਲੈਣੇ ਆ ਦੋ ਲਓ, ਇੱਕ ਲੈਣਾ ਇੱਕ ਲਓ ਜੀ। ਆ ਗਿਆ ਜੀ, ਇਹ ਆ ਗਿਆ ਜੀ ਜੈਡ ਬਲੈਕ ਤੇ ਆ ਇਹਦਾ ਬਾਜੂ ਆਊਗਾ ਜੀ। ਇਹ ਤੁਸੀਂ ਸੇਮ ਨੀਚੇ ਸਲਵਾਰ ਤੇ ਵੀ ਲਿਆ ਸਕਦੇ ਹੋ, ਸੋ ਦੂਰੋਂ ਐਵੇਂ ਲੱਗੇਗਾ ਜਿਵੇਂ ਪੇਂਟ ਜਾਂ ਵਰਕ ਕੀਤਾ ਹੁੰਦਾ, ਵੀ ਬਹੁਤ ਸੋਹਣਾ ਲੱਗਦਾ ਜੀ ਪਾਇਆ। ਇਹ ਬਲੈਕ ਹੈ ਵੀ ਦੋ ਪੀਸ ਹੈ ਜੀ, ਸਿਰਫ ਇੱਕ ਸੌ ਪੰਜਾਹ ਰੁਪਏ ਦਾ ਇੱਕ ਪੀਸ ਹੈ। ਤੇ ਹੁਣ ਆਪਣੇ ਕੋਲੇ ਜੀ ਆਹ ਤਿੰਨ ਚਾਰ ਕਾ ਸਟਾਲ ਹੈ ਬੱਚਿਆਂ ਵਾਲੇ। ਇਹ ਪੋਲੇ ਜਿਹੇ ਹੁੰਦੇ ਜੀ, ਸੌਫਟ ਜਿਹੇ। ਆ ਲਓ, ਬਹੁਤ ਵੱਡਾ ਜੀ, ਛੋਟਾ ਜਿਹਾ ਨਹੀਂ ਹੈਗਾ। ਦੇਖੋ, ਬਹੁਤ ਵਧੀਆ ਸੌਫਟ। ਇਹਦੀ ਕੀਮਤ ਰਹਿਣ ਵਾਲੀ ਹੈ ਜੀ ਸਿਰਫ ਤੇ ਸਿਰਫ ਸੱਤਰ ਰੁਪਇਆਂ ਦਾ ਇੱਕ। ਆ ਲਓ ਜੀ, ਸੱਤਰ ਦਾ ਇੱਕ, ਬਹੁਤ ਸੌਫਟ ਹੈ ਜੀ ਇਹ। ਇੱਕ ਇਹਦੇ ਵਿੱਚ ਰੈੱਡ ਹੈ ਜੀ, ਦੋ ਹੀ ਕਲਰ ਹੈ ਬਸ। ਆਹ ਵਾਲਾ ਆ ਗਿਆ ਜੀ ਰੈੱਡ। ਤੁਸੀਂ ਬੱਚਿਆਂ ਦਾ ਕਿਹਦਾ ਉਹ ਵੀ ਬਣਾਉਣਾ ਨਾ ਜੀ, ਜਿਵੇਂ ਕਹਿੰਦੇ ਆਹ ਬਣਾਉਂਦੇ ਹੁੰਦੇ ਆ ਟੌਪ ਟੂਪ ਜਾਂ, ਉਹ ਵੀ ਬਹੁਤ ਸੋਹਣਾ ਬਣੂਗਾ। ਆਹ ਦੇਖੋ, ਇਹਦੇ ਸਾਈਡਾਂ ਤੇ ਆ ਲੱਡੂ ਜਿਹੇ ਲੱਗੇ ਹੋਏ ਆ ਜੀ, ਸਿਰਫ ਸੱਤਰ ਰੁਪਏ ਦਾ, ਰੈੱਡ ਕਲਰ ਹੈ। ਤੇ ਆਹ ਆ ਗਏ ਆਪਣੇ ਕੋਲੇ ਪਿਓਰ ਵੈਲਵਟ ਦੇ ਸਟਾਲ, ਸਿਰਫ ਤਿੰਨ ਰਹਿ ਗਏ ਜੀ ਆਪਣੇ ਕੋਲੇ, ਸਾਰੇ ਵਿਕ ਚੁੱਕੇ ਆ, ਸਰਦੀ ਜਾ ਰਹੀ ਹੈ। ਡੇਢ ਦੋ ਸੌ ਵਾਲਾ ਸਟਾਲ ਇਹ ਪਿਓਰ ਵੈਲਵਟ ਦਾ, ਜੇ ਪਿਓਰ ਵੈਲਵਟ ਨਾ ਹੋਏ ਤਾਂ ਅਸੀਂ ਦੇਣਦਾਰ ਹਾਂ। ਆ ਲਓ ਜੀ, ਇਹਦਾ ਡਿਜ਼ਾਈਨ ਹੈ, ਇਹ ਸਿਰਫ ਸੌ ਰੁਪਏ ਦਾ ਜੀ। ਆ ਲਓ ਜੀ, ਪੂਰਾ ਖੁੱਲ੍ਹਾ ਡੁੱਲਾ ਢਾਈ ਮੀਟਰ ਦਾ ਸਟਾਲ ਹੈ ਇਹ। ਤੁਸੀਂ ਨੇਵੀ ਬਲੂ ਨਾਲ ਵੀ ਲੈ ਸਕਦੇ ਹੋ ਇਹਨੂੰ ਤੇ ਰਸਟ ਜੇ ਕਲਰ ਨਾਲ, ਕਰੀਮ ਨਾਲ ਵੀ ਲੈ ਸਕਦੇ ਹੋ। ਇਹ ਆ ਗਿਆ ਜੀ ਓਨਲੀ ਸੌ ਰੁਪਏ ਦਾ। ਤੇ ਦੂਜਾ ਕਲਰ ਇਹਦੇ ਵਿੱਚ ਆ ਗਿਆ ਜੀ। ਇਹ ਤੁਸੀਂ ਜੈਲੋ ਨਾਲ, ਗ੍ਰੀਨ ਨਾਲ, ਕਿਸੇ ਨਾਲ ਮਰਜ਼ੀ ਲਓ ਜੀ। ਆ ਲਓ, ਪੂਰੇ ਢਾਈ ਢਾਈ ਮੀਟਰ ਦੇ ਪਿਓਰ ਵੈਲਵਟ ਦੇ ਆ ਜੀ। ਆ ਲਓ ਜੀ, ਲੈਣ 'ਚ ਹੈਵੀ ਜੇ ਨਹੀਂ ਹੈਗੇ ਜੀ, ਸੌਫਟ ਹੈ, ਜਿਵੇਂ ਮਰਜ਼ੀ ਲੈ ਲਓ। ਆ ਲਓ, ਸਿਰਫ ਸੌ ਰੁਪਈਆ ਜੀ। ਤੇ ਤੀਜਾ ਤੇ ਆਖਰੀ ਆਹ ਵਾਲਾ ਜੀ। ਆ ਲਓ ਜੀ, ਇਹਦੀ ਤੁਸੀਂ ਬੱਚੇ ਦੀ ਕੁੜਤੀ ਵੀ ਬਣਾ ਸਕਦੇ ਹੋ। ਸਿਰਫ ਸੌ ਰੁਪਏ ਦੀ ਵੈਲਵਟ ਦੀ ਕੁੜਤੀ ਬਣ ਜਾਣੀ ਆ, ਜਾਣੀ ਕਿ ਜਿਵੇਂ ਅੱਠ ਤੋਂ ਸੱਤ ਸਾਲ ਦੀ ਕੁੜੀ ਹੋਵੇ। ਆ ਲਓ ਜੀ, ਤੇ ਤੁਸੀਂ ਇਹਨੂੰ ਸਟਾਲ ਵੀ ਲੈ ਸਕਦੇ ਹੋ, ਸਿਰਫ ਸੌ ਰੁਪਏ ਦਾ। ਕਿੰਨੀ ਸੀ ਜੀ? ਤੇ ਇੱਕ ਆਪਣੇ ਕੋਲੇ ਆਹ ਪੀਸ, ਜਿਹੜੇ ਛੋਟੇ ਛੋਟੇ ਪੀਸ ਆ, ਮੈਂ ਉਹਨਾਂ ਦੀ ਵੀਡੀਓ 'ਚ ਤਾਂ ਦਿਖਾਉਣਾ ਸਮਝਿਆ ਜੀ, ਵੀ ਜਿਹੜੇ ਤੁਸੀਂ ਉਹ ਵੀ ਕੋਈ ਬੱਚੇ ਦਾ ਹਨਾ ਕੁਛ ਬਣਾਉਣਾ ਹੋਵੇ ਜਾਂ ਕੋਈ ਵੀ। ਇਹ ਗਰਮ ਕੱਪੜੇ 'ਚ ਹੈ ਜੀ। ਇਹ ਹੈ ਜੀ ਸਵਾ ਮੀਟਰ ਗ੍ਰੇ ਕਲਰ ਦਾ। ਆਹ ਲਓ ਜੀ, ਇਹ ਆ ਗਿਆ ਜੀ ਸਵਾ ਮੀਟਰ ਗ੍ਰੇ ਕਲਰ ਦਾ, ਓਨਲੀ ਪੰਜਾਹ ਰੁਪਇਆਂ ਦਾ। ਪਿਓਰ ਪਸ਼ਮੀਨਾ ਜੀ, ਓਨਲੀ ਪੰਜਾਹ ਦਾ, ਸਵਾ ਮੀਟਰ ਇਹ। ਛੋਟੇ ਜਿਹੇ ਬੱਚੇ ਦਾ ਜਾਣੀ ਕਿ ਕੁੜਤਾ ਪਜਾਮਾ ਬਣ ਜਾਣਾ ਮੇਰੇ ਹਿਸਾਬ ਨਾਲ, ਸਵਾ ਮੀਟਰ ਇਹ। ਤੇ ਆ ਗਿਆ ਜੀ ਜੋਰਜੱਟ ਦਾ ਡੇਢ ਮੀਟਰ, ਕਰੀਮ ਜਿਹਾ ਕਲਰ ਹੈ, ਜੋਰਜੱਟ ਦਾ ਡੇਢ ਮੀਟਰ ਹੈ, ਇਹ ਵੀ ਪੰਜਾਹ ਰੁਪਈਆਂ ਦਾ। ਉਦੋਂ ਬਾਅਦ ਆ ਗਿਆ ਜੀ ਆਹ ਮੋਟਾ ਡੱਬੀਆਂ ਵਾਲਾ, ਬਹੁਤ ਮੋਟਾ, ਸਿਰਫ ਸੌ ਰੁਪਏ ਦਾ ਢਾਈ ਮੀਟਰ, ਪੂਰਾ ਮੋਟਾ, ਨਾ ਬੁਰਾ ਵੀ ਨਾ ਲੈਣਾ ਨਾ ਦੇਣਾ, ਢਾਈ ਮੀਟਰ ਸੌ ਰੁਪਏ ਦਾ। ਇਹ ਛੋਟੇ ਛੋਟੇ ਪੀਸ ਜੇ ਸੀ, ਮੈਂ ਸੋਚਿਆ ਵੀਡੀਓ 'ਚ ਦਿਖਾ ਦਿੰਨੇ ਆ। ਆ ਗਿਆ ਜੀ ਪੌਣੇ ਦੋ ਮੀਟਰ ਬਲੈਕ, ਬਹੁਤ ਵਧੀਆ ਕੱਪੜਾ ਗਾ, ਪੌਣੇ ਦੋ ਮੀਟਰ ਬਲੈਕ ਰੰਗ ਦਾ, ਸਿਰਫ ਸੌ ਰੁਪਏ ਦਾ ਜੀ, ਸਿਰਫ ਸੌ ਰੁਪਏ ਦਾ। ਕੁਛ ਨਹੀਂ ਹੁੰਦਾ ਜੀ ਤੇ ਬੁਰਬਰ ਕੁਛ ਨਹੀਂ ਹੁੰਦਾ। ਤੇ ਜਿਹੜੇ ਆਹ ਸੂਟ ਆ ਜੀ, ਇਹ ਲੈਣ ਦੇਣ ਵਾਲੇ ਹੁੰਦੇ ਆ, ਮੈਂ ਤੁਹਾਡੇ ਕੋਲ ਗੱਪ ਮਾਰ ਕੇ ਵੇਚੀਏ ਜੀ। ਆਹ ਲਓ ਜੀ, ਇਹ ਸੈਂਚਰੀ ਜਿਹੇ ਟਾਈਪ ਤੇ ਕੱਪੜਾ ਹੁੰਦਾ, ਮੂਹਰੇ ਗਰਮੀ ਗੁਰਮੀ ਜੀ ਵੀ ਲੋਕ ਪਾ ਸਕਦੇ ਆ, ਬਟ ਇਹਦੀ ਕੀਮਤ ਰਹਿਣ ਵਾਲੀ ਹੈ ਜੀ ਸਿਰਫ ਤੇ ਸਿਰਫ ਇੱਕ ਸੌ ਸੱਤਰ ਦਾ ਸੂਟ ਹੈ ਜੀ। ਆਹ ਲਓ, ਇੱਕ ਸੌ ਸੱਤਰ ਦਾ ਸੂਟ ਹੈ ਜੀ, ਗਰੰਟੀ ਨਹੀਂ ਕੋਈ ਮੈਂ ਦਿੰਦੀ, ਬਾਅਦ ਚ ਗਾਲਾਂ ਦੇਈ ਜਾਓ। ਆਹ ਲਓ ਜੀ, ਬੈਕ ਸਾਈਡ ਆਇਆ, ਇਹ ਸੈਂਚਰੀ ਜੀ ਟਾਈਪ ਤੇ ਕੱਪੜਾ ਜੀ, ਇੱਕ ਸੌ ਸੱਤਰ ਰੁਪਈਆਂ ਦਾ ਇੱਕ ਸੂਟ ਹੈ ਜੀ।
ਇੱਕ ਇਹਦੇ ਵਿੱਚ ਆ ਗਿਆ ਬਲੂ ਜੀ, ਪੰਜ ਮੀਟਰ ਮਿਲੂਗਾ ਜੀ ਤੁਹਾਨੂੰ ਪੂਰਾ ਇੱਕ ਸੌ ਸੱਤਰ ਰੁਪਇਆਂ ਦਾ। ਸੈਂਚੁਰੀ ਟਾਈਪ ਤੇ ਹੈ ਜੀ, ਬਾਹਲਾ ਨਹੀਂ ਮੈਨੂੰ ਪਤਾ ਇਹਦੇ ਉਹਦਾ ਵੀ ਕੋਈ ਇਹਦੇ ਕਲਰ ਕੁਲਰ ਨੂੰ ਕੁਛ ਹੋ ਸਕਦਾ, ਉਹ ਮੈਂ ਗਾਰੰਟੀ ਲੈਂਦੀ, ਕਿਉਂਕਿ ਇੱਕ ਸੱਤਰ ਵਿੱਚ ਕੋਈ ਗਾਰੰਟੀਆਂ ਨਹੀਂ ਹੁੰਦੀਆਂ ਜੀ। ਗਾਰੰਟੀਆਂ ਤਾਂ ਹੁਣ ਮਹਿੰਗੇ ਸੂਟਾਂ ਦੀਆਂ ਨਹੀਂ ਹੈਗੀਆਂ। ਇੱਕ ਆ ਗਿਆ ਜੀ, ਇਹ ਕੰਮ ਧੰਦੇ 'ਚ ਪਾਉਣ ਵਾਲਾ, ਜਾਂ ਤੁਸੀਂ ਬੱਚਿਆਂ ਦਾ ਬਣਾਉਣਾ ਜਾਂ ਕਿਸੇ ਦਾ ਘੱਟ ਕੱਪੜੇ ਦਾ ਬਣਦਾ ਜੀ। ਇਹ ਸਾਢੇ ਚਾਰ ਮੀਟਰ ਹੈ। ਆਹ ਦੇਖੋ ਜੀ, ਵਧੀਆ ਬ੍ਰਾਂਡ ਦਾ। ਆਹ ਦੇਖੋ ਜੀ, ਆਹ ਦੇਖੋ ਜੀ, ਬ੍ਰਾਂਡ ਦਾ ਇਹ ਵਧੀਆ। ਅਗਰ ਤੁਹਾਡੇ ਕਿਸੇ ਬੱਚੇ ਬੁੱਚੇ ਦਾ ਕੱਪੜਾ ਜਾਂ ਸੂਟ ਕੁਛ ਬਣਦਾ ਤਾਂ ਸਿਰਫ ਤੇ ਸਿਰਫ ਦੋ ਸੌ ਰੁਪਏ ਦਾ ਜੀ। ਇਹ ਸਾਢੇ ਚਾਰ ਮੀਟਰ ਸਿਰਫ ਦੋ ਸੌ ਰੁਪਏ ਦਾ। ਬਹੁਤ ਸੋਹਣਾ ਕੱਪੜਾ, ਬੱਚਿਆਂ ਦੇ ਪਾਓ ਜਾਂ ਕਿਵੇਂ ਵੀ ਪਾਓ ਜੀ। ਜਿਹੜੇ ਵਧੀਆ ਕੱਪੜੇ ਉਹ ਨਹੀਂ ਜੀ ਸਸਤੇ ਆਉਂਦੇ ਹੁੰਦੇ। ਆਹ ਆ ਗਿਆ ਜੀ ਪੌਣੇ ਪੰਜ, ਇਹ ਵੀ ਦੋ ਸੌ ਦਾ। ਆਹ ਲਓ ਜੀ, ਇਹਦੇ ਵੀ ਐ ਮੋਹਰਾਂ ਲੱਗੀਆਂ ਹੋਣਗੀਆਂ, ਸੜਿਆ ਬਲਿਆ ਕੱਪੜਾ ਨਹੀਂ ਹੋਊਗਾ ਜੀ। ਇਹ ਵੀ ਪੌਣੇ ਪੰਜ ਮੀਟਰ ਹੈ, ਅਸਮਾਨੀ ਜਿਹਾ ਕਲਰ ਹੈ, ਸਿਰਫ ਤੇ ਸਿਰਫ ਦੋ ਸੌ ਰੁਪਏ ਦਾ। ਕਿਉਂਕਿ ਕਈ ਵਾਰੀ ਨਾ ਜੀ ਐ ਹੁੰਦਾ ਵੀ ਬਣ ਜਾਂਦਾ ਕੱਪੜਾ ਹਨਾ। ਤੇ ਆ ਗਿਆ ਜੀ, ਇਹ ਕਿੰਨਾ ਗਾ, ਇਹਦੇ ਕੰਨੀ ਤੇ ਦੀਪੂ ਰਾਜ ਨੇ ਲਿਖਿਆ ਹੀ ਨਹੀਂ। ਇਹ ਆ ਗਿਆ ਜੀ ਸਵਾ ਚਾਰ, ਇਹ ਆ ਜੀ ਚਿੱਟਾ। ਦੇਖਦੇ ਹਾਂ ਜੀ ਇੱਕ ਮਿੰਟ ਵੀ ਇਹ ਕਿੰਨਾ ਗਾ। ਇਹ ਆ ਗਿਆ ਜੀ ਪਿਓਰ ਪਸ਼ਮੀਨੇ ਦਾ ਚਿੱਟਾ ਪੀਸ, ਪਿਓਰ ਪਸ਼ਮੀਨੇ ਦਾ, ਜਿਵੇਂ ਕਿ ਮੇਰੇ ਹਿਸਾਬ ਨਾਲ ਬਾਰਾਂ ਤੇਰਾਂ ਸਾਲ ਦੇ ਮੁੰਡੇ ਦਾ ਕੁੜਤਾ ਪਜਾਮਾ ਪੂਰਾ ਟੌਪ ਦਾ ਬਣੂਗਾ। ਇਹ ਖਰਾਬ ਨਹੀਂ ਹੁੰਦਾ ਜੀ, ਕੱਪੜਾ ਬ੍ਰਾਂਡ ਦਾ। ਇਹ ਵਾਲਾ ਏ ਕੇ ਬ੍ਰਾਂਡ ਦਾ ਜੀ। ਚਲੋ ਸਵਾ ਚਾਰ ਮੀਟਰ ਹੈ ਜੀ। ਅਗਰ ਕਿਸੇ ਦੇ ਮੁੰਡੇ ਦਾ ਕੁੜਤਾ ਪਜਾਮਾ ਬਣਦਾ ਤਾਂ ਸਿਰਫ ਤੇ ਸਿਰਫ ਇਹ ਲੱਗੂ ਤੁਹਾਨੂੰ ਚਾਰ ਸੌ ਰੁਪਏ ਦਾ, ਜਿਹੜਾ ਕਿ ਛੇ ਸਾਢੇ ਛੇ ਸੌ ਦਾ ਕੁੜਤਾ ਪਜਾਮਾ ਬਣਦਾ। ਪਿਓਰ ਪਸ਼ਮੀਨੇ ਦਾ ਚਿੱਟਾ ਸਵਾ ਚਾਰ, ਅਗਰ ਕਿਸੇ ਨੂੰ ਲੋੜ ਹੋਵੇ ਤਾਂ ਇਹ ਬਣੂਗਾ ਜੀ ਚਾਰ ਸੌ ਦਾ। ਜੇ ਤੁਸੀਂ ਮਾਰਕੀਟ ਚੋਂ ਖਰੀਦੋਗੇ ਤਾਂ ਇਹੀ ਤੁਹਾਨੂੰ ਬਣੂਗਾ ਛੇ ਸਾਢੇ ਛੇ ਸੌ ਦਾ। ਅਸੀਂ ਦੇ ਰਹੇ ਹਾਂ ਸਵਾ ਚਾਰ ਮੀਟਰ ਸਿਰਫ ਚਾਰ ਸੌ ਦਾ। ਪਿਓਰ ਪਸ਼ਮੀਨਾ ਜੀ, ਨਾ ਬੁਰਾ ਹੋਵੇ ਨਾ ਕੁਛ ਹੋਰ ਹੋਵੇ। ਤੇ ਮੇਰੀ ਬੀਬੀਆਂ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਕੱਪੜਾ ਜਦੋਂ ਕਾਟਨ ਦਾ ਜਾਂ ਕਾਸੇ ਦਾ ਵੀ ਬਣਾਉਣੇ ਤਾਂ ਧੋ ਕੇ ਬਣਾਇਆ ਕਰੋ। ਹਲਕਾ ਮੋਟਾ ਜੀ ਸ਼ਰਿੰਕ ਹੋ ਜਾਂਦਾ, ਫਿਰ ਉਹ ਗੱਲ ਲਾਂਭੇ ਵਾਲੀ ਗੱਲ ਹੋ ਜਾਂਦੀ ਹੈ। ਅਗਲਾ ਕਹਿੰਦਾ ਮੇਰਾ ਹਲਕਾ ਜਿਹਾ ਵੀ ਸੂਟ ਚੜ੍ਹ ਗਿਆ ਤਾਂ ਚੜੂਗਾ ਹੀ, ਜਦੋਂ ਤੁਸੀਂ ਉਹਨੂੰ ਭਿਉਂਤੇ ਹੀ ਨਹੀਂ ਪਾਣੀ 'ਚ। ਕੋਈ ਵੀ ਕਾਟਨ ਆ, ਕੁਛ ਵੀ ਹੈ, ਜਿਹੜਾ ਪਤਾ ਨਾ ਵੀ ਕੱਪੜਾ ਨੂੰ ਪਹਿਲੀ ਗੱਲ ਤਾਂ ਉਹਨੂੰ ਧੋ ਕੇ ਬਣਾਓ। ਕੱਲਾ ਛਿਲਕ ਛੁਲਕ ਆ ਜਾਂਦਾ ਵੀ ਨਹੀਂ ਚੜ੍ਹਦਾ, ਬਾਕੀ ਕੱਪੜੇ ਥੋੜ੍ਹੇ ਜਿਹੇ ਇਕੱਠੇ ਹੁੰਦੇ ਆ ਜੀ। ਸਾਡਾ ਰੋਜ਼ ਦਾ ਹੀ ਕੰਮ ਹੈ ਜੀ। ਤੇ ਆ ਕੱਲ੍ਹ ਵਾਲੇ ਪੀਸਾਂ ਦੇ ਵਿੱਚੋਂ ਜੀ ਪੀਸ ਪਏ ਆ ਥੋੜ੍ਹੇ ਜਿਹੇ, ਤੇ ਮੈਂ ਸੋਚਿਆ ਵੀ ਤੁਹਾਨੂੰ ਹੁਣ ਦਿਖਾਈ ਦੇਵਾਂ। ਆ ਲਓ ਜੀ, ਇਹ ਥੋੜ੍ਹੇ ਜਿਹੇ ਪੀਸ ਸੀ ਦੋ ਸੌ ਵਾਲਿਆਂ ਦੇ ਵਿੱਚ। ਆ ਦੇਖੋ ਜੀ, ਇਹ ਪਿਓਰ ਵੀ ਐਲ ਐਮ ਦੇ ਅਲਪਾਈਨ ਹੈ ਜੀ, ਨਾ ਇਹ ਤੇ ਬੁਰ ਆਵੇ ਨਾ ਖਰਾਬ ਹੋਣ। ਦੋ ਪੀਸ ਇਹ ਪਏ ਆ ਜੀ ਤੇ ਇੱਕ ਪੀਸ ਆ ਪਿਆ ਜੀ, ਇਹ ਇੱਕੋ ਹੀ ਰਹਿ ਗਿਆ, ਵਿਕ ਗਏ ਆਪਣੇ ਕੱਲ੍ਹ ਜੀ ਸਾਰੇ। ਤੇ ਦੋ ਪੀਸ ਆ ਪਏ ਆ, ਬਹੁਤ ਵਧੀਆ ਜੀ, ਸਾਰੇ ਅਲਪਾਈਨ ਦੇ ਰਹਿਣਗੇ। ਆ ਦੇਖੋ ਜੀ, ਕਿੱਡਾ ਸੋਹਣਾ ਔਰੇਂਜ ਜਿਹਾ ਲੱਗ ਰਿਹਾ। ਸਾਰੇ ਬੀ ਐਲ ਐਮ ਬ੍ਰਾਂਡ ਦੇ ਰਹਿਣਗੇ। ਦੋ ਸੌ ਦਾ ਇੱਕ ਪੀਸ ਹੈ, ਇਹ ਦੋ ਪੀਸ ਆ, ਚਾਰ ਸੌ ਦਾ ਸੂਟ ਬਣ ਜੂਗਾ, ਚਾਹੇ ਦਸ ਸਾਲ ਹੰਢਾਈ ਜਾਏ ਉਹ ਬੁਰ ਨਹੀਂ ਆਊਗਾ। ਆ ਲਓ ਜੀ, ਔਰੇਂਜ ਜਿਹਾ ਬੜਾ ਪਿਆਰਾ ਸੂਟ ਹੈ। ਤੇ ਇੱਕ ਪੀਸ ਸਿੰਗਲ ਬਸ ਆ ਰਹਿ ਗਿਆ ਜੀ ਇਹਦੇ ਵਿੱਚ।
ਆ ਮਹਿੰਦੀ ਰੰਗਾ ਜਿਹਾ, ਇਹ ਵੀ ਇੱਕੋ ਹੀ ਪੀਸ ਆ, ਸਿਰਫ ਦੋ ਦੋ ਸੌ ਰੁਪਏ ਦੇ ਜੀ। ਪਿਓਰ ਅਲਪਾਈਨ ਦੇ ਆ ਇਹ, ਪਿਓਰ ਅਲਪਾਈਨ, ਜਾਣੀ ਕਿ ਬੁਰ ਨਹੀਂ ਆਉਂਦਾ, ਵੀ ਐਲ ਐਮ ਦੇ ਆ, ਬ੍ਰਾਂਡ ਦੇ ਆ। ਸੋ ਕੋਈ ਵੀ ਚੀਜ਼ ਤੁਹਾਨੂੰ ਪਸੰਦ ਆਉਂਦੀ ਹੈ, ਤੁਸੀਂ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ, ਕਿਉਂਕਿ ਵਾਧੂ ਘਾਟੂ ਦੀ ਮੈਂ ਅੱਜ ਪਾ ਦਿੱਤੀ ਹੈ ਜੋ ਮੇਰੇ ਕੋਲੇ ਬਚੇ ਪਏ ਸੀ। ਸੋ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਤਰੱਕੀ ਦੇਵੇ ਜੀ। ਮੈਨੂੰ ਕਈਆਂ ਦੇ ਸਵਾਲ ਆਉਂਦੇ ਹੁੰਦੇ ਆ, ਮੈਸੇਜ ਆਉਂਦੇ ਹੁੰਦੇ ਆ ਵੀ ਤੁਸੀਂ ਕੱਪੜੇ 'ਚੋਂ ਕੀ ਬਣਾ ਲਿਆ ਹਨਾ, ਤੁਸੀਂ ਕਿੰਨਾ ਕੁ ਕੁਛ ਬਣਾ ਲਿਆ ਕੱਪੜੇ 'ਚੋਂ। ਦੇਖੋ ਜੀ, ਮੈਂ ਵਾਹਿਗੁਰੂ ਨੂੰ ਜਾਣ ਕੇ ਕਹਿਣੀ ਆ ਵੀ ਮੈਨੂੰ ਨਹੀਂ ਪਤਾ, ਮੈਨੂੰ ਚੌਥਾ ਸਾਲ ਆ ਕੱਪੜੇ ਦਾ ਕੰਮ ਕਰਦੀ ਨੂੰ, ਮੈਨੂੰ ਨਹੀਂ ਪਤਾ ਉਹ ਲੋਕ ਕਿਵੇਂ ਗੱਡੀਆਂ ਬਣਾ ਲੈਂਦੇ ਆ। ਮੈਸੇਜ ਕਰਦੇ ਆ ਕਿ ਤੁਸੀਂ ਸ਼ੋਰੂਮ ਕਦੋਂ ਪਾਉਣਾ ਉੱਥੋਂ। ਮੈਂ ਕਹਿੰਦੀ ਤੁਹਾਡੇ ਬੋਲ ਸੁਲੱਖਣੇ ਹੋਣ, ਪਰਮਾਤਮਾ ਮੇਰਾ ਸ਼ੋਰੂਮ ਜ਼ਰੂਰ ਪਵਾਵੇ, ਪਰ ਮੇਰਾ ਵਾਹਿਗੁਰੂ ਜਾਣਦਾ ਵੀ ਮੈਨੂੰ ਚੌਥਾ ਸਾਲ ਲੱਗ ਚੁੱਕਿਆ ਕੱਪੜੇ ਦਾ ਕੰਮ ਕਰਦੀ ਨੂੰ। ਮੇਰਾ ਘਰ ਦਾ ਹੀ ਖਰਚਾ ਤੁਰਦਾ ਜੀ ਮੇਰੀ ਇਸ ਕਮਾਈ ਚੋਂ। ਨਾ ਤਾਂ ਮੈਥੋਂ ਗੱਡੀ ਖਰੀਦਣ ਜੋਗਰੇ ਪੈਸੇ ਜੁੜਦੇ ਆ ਤੇ ਨਾ ਹੀ ਮੈਥੋਂ ਜੀ ਸ਼ੋਰੂਮ ਜੋਗਰੇ ਜੁੜਦੇ ਆ। ਸਿੱਧੀ ਜਿਹੀ ਗੱਲ ਹੈ ਜੀ। ਮੈਨੂੰ ਨਹੀਂ ਪਤਾ ਉਹ ਲੋਕ ਕਿਵੇਂ ਛੋਟੇ ਜਿਹੇ ਦੁਕਾਨ ਤੋਂ ਸ਼ੋਰੂਮ 'ਤੇ ਚੱਲ ਜਾਂਦੇ ਆ ਹਨਾ, ਬਟ ਮੈਨੂੰ ਇਹ ਚੀਜ਼ ਦਾ ਨਹੀਂ ਪਤਾ ਤੇ ਮੈਂ ਪਤਾ ਕਰਨਾ ਵੀ ਨਹੀਂ ਚਾਹੁੰਦੀ। ਮੈਂ ਖੁਸ਼ ਹਾਂ ਜੀ ਆਪਣੀ ਲਾਈਫ 'ਚ, ਕਿਉਂਕਿ ਸਾਡੇ ਸਾਰੇ ਘਰ ਦਾ ਖਰਚਾ ਸਾਡੀ ਦੁਕਾਨ ਤੋਰਦੀ ਹੈ। ਮੈਂ ਤਾਂ ਇੰਨੇ 'ਚ ਹੀ ਬਹੁਤ ਖੁਸ਼ ਹਾਂ। ਮੈਨੂੰ ਸ਼ੌਂਕ ਨਹੀਂ ਹੈਗਾ ਜੀ ਗੱਡੀਆਂ 'ਤੇ ਚੜ੍ਹਨ ਦਾ। ਜੇ ਪਰਮਾਤਮਾ ਨੇ ਸ਼ੋਰੂਮ ਬਣਾਇਆ ਤਾਂ ਵਾਹਿਗੁਰੂ ਦੀ ਮਰਜ਼ੀ ਆ ਜੀ। ਜਿਵੇਂ ਹੁਣ ਦੀਪੂ ਵਕੀਲ ਬਣ ਗਿਆ, ਕਚਹਿਰੀਆਂ 'ਚ ਬਹਿ ਗਿਆ ਜੀ, ਉਹ ਤਾਂ ਸੁਪਨਾ ਤਾਂ ਉਹੀ ਹੈ ਵੀ ਮੈਂ ਮੇਰੀ ਮਾਂ ਨੂੰ ਸ਼ੋਰੂਮ ਬਣਾ ਕੇ ਦਊਂਗਾ। ਫਿਰ ਵੇਖਦੇ ਹਾਂ ਜੀ ਪਰਮਾਤਮਾ ਕੀ ਕਰਦਾ, ਪਰ ਮੇਰੀ ਇੰਨੀ ਕਮਾਈ ਨਹੀਂ ਹੈਗੀ ਜੀ ਕਿ ਮੈਂ ਸ਼ੋਰੂਮ ਪਾ ਲਾਂ। ਮੇਰਾ ਵਾਹਿਗੁਰੂ ਜਾਣਦਾ ਜੀ, ਕਿਉਂਕਿ ਲੋਕਾਂ ਨੂੰ ਸਫਾਈ ਦੇਣੀ ਨਹੀਂ ਚਾਹੀਦੀ। ਜੇ ਆਪਾਂ ਸਫਾਈ ਦੇਣ ਲੱਗ ਜਾਈਏ ਨਾ ਤੇ ਲੋਕਾਂ ਨੂੰ ਇਹ ਲੱਗਦਾ ਵੀ ਇਹਦੇ 'ਚ ਕੋਈ ਕਮੀ ਹੈ, ਠੀਕ ਆ ਨਾ ਜੀ। ਸੋ ਇਸ ਕਰਕੇ ਮੈਂ ਕਹਿੰਦੀ ਹਾਂ ਵੀਰੇ, ਮੇਰਾ ਤਾਂ ਘਰ ਦਾ ਹੀ ਖਰਚਾ ਤੁਰਦਾ, ਚੌਥਾ ਸਾਲ ਆ, ਮੈਨੂੰ ਕੋਈ ਮੈਥੋਂ, ਮੇਰਾ ਪਰਮਾਤਮਾ ਜਾਣਦਾ ਵੀ ਮੈਂ ਕੁਛ ਨਹੀਂ ਇਹਦੇ 'ਚੋਂ। ਮੈਨੂੰ ਬਸ ਇੰਨੀ ਖੁਸ਼ੀ ਹੈ ਵੀ ਸਾਡੇ ਘਰ ਦੇ ਖਰਚੇ ਚੱਲੀ ਜਾਂਦੇ, ਮੈਨੂੰ ਕਿਸੇ ਤੋਂ ਮੰਗਣਾ ਨਹੀਂ ਪੈਂਦਾ। ਮੈਨੂੰ ਨਹੀਂ ਪਤਾ ਵੀਰੇ, ਇਹ ਮੈਸੇਜ ਕਰਕੇ ਨਾ ਪੁੱਛਿਆ ਕਰੋ ਵੀ ਕੌਣ ਥਾਰਾਂ 'ਤੇ ਚੜ੍ਹ ਗਿਆ, ਤੁਸੀਂ ਨਹੀਂ ਚੜ੍ਹੇ, ਤਾਂ ਤੁਸੀਂ ਮੇਰੀ ਰਹਿਣੀ ਬਹਿਣੀ ਦੇਖ ਹੀ ਸਕਦੇ ਹੋ। ਅਤੇ ਮੈਨੂੰ ਨਹੀਂ ਪਤਾ ਵੀਰੇ ਉਹਨਾਂ ਦੀ ਕਾਮਯਾਬੀ ਦਾ ਰਾਜ਼ ਕੀ ਹੈ, ਹੈ ਨਾ। ਅਤੇ ਪਰ ਮੈਂ ਤਾਂ ਇੰਨਾ ਕੁ ਜਾਣਦੀ ਹਾਂ ਵੀ ਮੇਰੇ ਕੱਪੜਿਆਂ ਦੀ ਕਮਾਈ 'ਚੋਂ ਮੇਰਾ ਘਰ ਦਾ ਖਰਚਾ ਹੀ ਤੁਰਦਾ ਜਾਂ ਮੇਰੀਆਂ ਕੋਈ ਦਵਾਈਆਂ ਤੁਰਦੀਆਂ ਹੈਗੀਆਂ। ਬਾਹਲਾ ਮੈਨੂੰ ਨਹੀਂ ਪਤਾ ਨਹੀਂ ਜੀ, ਇਹ ਹੁਣ ਉਹਨਾਂ ਨੂੰ ਪਤਾ ਹੋਊ, ਉਹਨਾਂ ਨੂੰ ਸਵਾਲ ਕਰੋ ਜਿਹੜੇ ਵੀ ਬਹੁਤ ਜਲਦੀ ਸ਼ੋਅਰੂਮ ਆ ਜਿਹੜੇ ਬਣਾ ਲੈਂਦੇ ਆ, ਥਾਰਾਂ ਕਢਾ ਲੈਂਦੇ ਆ ਜਾਂ ਗੱਡੀਆਂ ਵੱਡੀਆਂ ਲੈ ਲੈਂਦੇ ਆ। ਮੇਰਾ ਤਾਂ ਖੁਦ ਦਾ ਸੁਪਨਾ ਸੀ, ਉਹ ਢਿੱਡ 'ਚ ਹੀ ਰਹਿ ਗਿਆ ਵੀ ਮੈਂ ਸ਼ੋਅਰੂਮ ਦੇ ਵਿੱਚ ਜਾ ਕੇ ਚਾਬੀ ਜਿਹੀ ਫੜ ਕੇ ਫੋਟੋ ਲਹਾਉਂਗੀ, ਪਰ ਜਿਹੜੇ ਹਿਸਾਬ ਨਾਲ ਖਰਚੇ ਚੱਲੀ ਜਾਂਦੇ ਆ, ਮਹਿੰਗਾਈਆਂ ਜੀ, ਕਿਹੜੀਆਂ ਚਾਬੀਆਂ, ਘਰ ਦੇ ਖਰਚੇ ਤੁਰੀ ਜਾਣੇ ਨਹੀਂ ਬਹੁਤ ਹੈ। ਸੋ ਆਪ ਸਭ ਨੂੰ ਪਰਮਾਤਮਾ ਚੜ੍ਹਦੀ ਕਲਾ 'ਚ ਤੰਦਰੁਸਤੀ ਤਰੱਕੀ ਦੇ ਦੇਵੇ ਜੀ। ਸੋ ਮੇਰੇ ਬੇਟੇ ਦਾ ਸੁਪਨਾ ਵੀ ਉਹ ਮੈਨੂੰ ਸ਼ੋਅਰੂਮ ਜ਼ਰੂਰ ਬਣਾ ਕੇ ਦੇਊਗਾ, ਜਦੋਂ ਕਚਹਿਰੀਆਂ ਦੇ ਵਿੱਚ ਵੀ ਉਹਦਾ ਐਕਸਪੀਰੀਅੰਸ ਹੋ ਚੁੱਕਿਆ ਤੇ ਤਿੰਨ ਸਾਲ ਦਾ ਐਕਸਪੀਰੀਅੰਸ ਐਡਵੋਕੇਟ ਨੂੰ ਲੈਣਾ ਹੀ ਪੈਂਦਾ ਜੀ। ਉਹਦਾ ਸੁਪਨਾ ਵੀ ਮਾਂ ਮੈਂ ਤੈਨੂੰ ਸ਼ੋਰੂਮ ਲੈ ਕੇ ਦੇਊਂਗਾ। ਅੱਗੇ ਪਰਮਾਤਮਾ ਦੀ ਮਰਜ਼ੀ ਹੈ ਜੀ। ਸਤਿ ਸ੍ਰੀ ਅਕਾਲ ਜੀ।